ਹੁਣ ਚੋਰੀ ਕਰਨ ਵਾਸਤੇ ਘੋੜੀ ਤੇ ਸਵਾਰ ਹੋ ਕੇ ਰਾਜੇ ਦੇ ਮਹਿਲਾਂ 'ਚ ਚਲਿਆ ਗਿਆ।
ਚੋਰੀ ਕਰਨ ਵਾਸਤੇ ਸਵਾਰ ਹੋ ਕੇ ਰਾਜੇ ਦੇ ਮਹਿਲਾਂ 'ਚ ਚਲਿਆ ਗਿਆ।
ਰਾਜੇ ਦੇ ਮਹਿਲਾਂ 'ਚ ਜਾਂਦਾ ਹੈ, ਪਹਿਰੇਦਾਰਾਂ ਨੂੰ ਜਾ ਕੇ ਕਹਿੰਦਾ ਹੈ, ਜੀ ਮੈਂ ਚੋਰ ਹਾਂ,
ਰਾਜੇ ਦੇ ਮਹਿਲਾਂ 'ਚ ਜਾਂਦਾ ਹੈ, ਪਹਿਰੇਦਾਰਾਂ ਨੂੰ ਜਾ ਕੇ ਕਹਿੰਦਾ ਹੈ, ਜੀ ਮੈਂ ਚੋਰ ਹਾਂ,
ਚੋਰੀ ਕਰਨ ਵਾਸਤੇ ਆਇਆ।
ਚੋਰੀ ਕਰਨ ਵਾਸਤੇ ਆਇਆ।
ਹੁਣ ਚੰਗੇ ਕੱਪੜੇ ਪਾਏ ਨੇ।
ਚੰਗੇ ਕੱਪੜੇ ਪਾਏ ਨੇ।
ਪਹਿਰੇਦਾਰ ਵੀ ਕਹਿੰਦੇ, ਯਾਰ ਇੱਦਾਂ ਕੋਈ ਕਹਿ ਸਕਦਾ ਹੁੰਦਾ ਵੀ ਚੋਰ ਆ ਮੈਂ?
ਪਹਿਰੇਦਾਰ ਕਹਿ ਸਕਦਾ ਚੋਰ ਆ, ਆਪਣੇ ਆਪ ਨੂੰ ਚੋਰ ਕਦੋਂ ਕਹੇਗਾ ਮੈਂ ਚੋਰ ਆ।
ਆਪਣੇ ਆਪ ਨੂੰ ਚੋਰ ਕਦੋਂ ਕਹੇਗਾ ਵੀ ਮੈਂ ਚੋਰ ਹਾਂ? ਇਹ ਤੇ ਕੋਈ ਰਾਜੇ ਦਾ ਖਾਸ ਰਿਸ਼ਤੇਦਾਰ ਲੱਗਦਾ, ਕੋਈ ਮਿੱਤਰ ਲੱਗਦਾ ਹੈ ਵੀ ਜੇ ਇਹਨੂੰ ਨਾ ਲੰਘਾਇਆ
ਇਹ ਤੇ ਕੋਈ ਰਾਜੇ ਦਾ ਖਾਸ ਰਿਸ਼ਤੇਦਾਰ ਲੱਗਦਾ, ਲੱਗਦਾ ਹੈ ਵੀ ਇਹਨੂੰ ਨਾ ਲੰਘਾਇਆ
ਤੇ ਇਹਨੇ ਆਪਣੀ ਛੁੱਟੀ ਕਰਾ ਦੇਣੀ ਹੈ।
ਤੇ ਇਹਨੇ ਆਪਣੀ ਛੁੱਟੀ ਕਰਾ ਦੇਣੀ।
ਹੁਣ ਗੁਰਮੁਖ ਪਿਆਰਿਓ, ਇਹਨੂੰ ਲੰਘਾ ਦਿੱਤਾ।
ਮੁਖ ਪਿਆਰੋ, ਇਹਨੂੰ ਲੰਘਾ ਦਿੱਤਾ।
ਰਾਜੇ ਦੇ ਮਹਿਲਾਂ ਦੇ ਵਿੱਚ ਗਿਆ ਤੇ ਜਾ ਕੇ ਚੋਰੀ ਕੀਤੀ, ਜਿੰਨਾ ਧਨ ਸੀ ਸਾਰੀਆਂ ਦੇ ਪੋਟਲੀਆਂ ਬੰਨ੍ਹ ਲਈਆਂ, ਗਠੜੀਆਂ ਬੰਨ੍ਹ ਲਈਆਂ।
ਰਾਜੇ ਦੇ ਮਹਿਲਾਂ ਦੇ ਵਿੱਚ ਗਿਆ ਤੇ ਜਾ ਕੇ ਚੋਰੀ ਕੀਤੀ, ਜਿੰਨਾ ਧਨ ਸਾਰੀਆਂ ਪੋਟਲੀਆਂ ਬੰਨ੍ਹ ਲਈਆਂ, ਬੰਨ੍ਹ ਲਈਆਂ।
ਹੁਣ ਆਲੇ 'ਚ ਨਿਗਾਹ ਗਈ ਤੇ ਵੇਖਿਆ ਕਿ ਥੋੜ੍ਹਾ ਜਿਹਾ ਚੂਰਨ ਮਿਲ ਗਿਆ, ਜੀਭ 'ਤੇ ਰੱਖਿਆ, ਕਹਿੰਦਾ ਓਹੋ ਕੰਮ ਤੇ ਖਰਾਬ ਹੋ ਗਿਆ, ਵੀ ਬਾਬੇ ਨਾਨਕ ਨੇ ਕਿਹਾ ਸੀ ਵੀ ਨਮਕ ਖਾ ਕੇ ਹਰਾਮ ਨਹੀਂ ਕਰਨਾ,
ਆਲੇ 'ਚ ਨਿਗਾਹ ਗਈ ਤੇ ਵੇਖਿਆ ਕਿ ਥੋੜ੍ਹਾ ਜਿਹਾ ਮਿਲ ਗਿਆ, ਜੀਭ ਤੇ ਰੱਖਿਆ, ਕਹਿੰਦਾ ਓਹੋ ਖਰਾਬ ਹੋ ਗਿਆ। ਬਾਬੇ ਨਾਨਕ ਨੇ ਕਿਹਾ ਖਾ ਕੇ ਹਰਾਮ ਨਹੀਂ ਕਰਨਾ,
ਵੀ ਬਚਨ ਕੀਤਾ ਹੋਇਆ, ਵਾਅਦਾ ਕੀਤਾ ਹੋਇਆ ਵੀ ਇਹ ਮੈਂ ਨਹੀਂ ਵਿਸਾਰ ਸਕਦਾ।
ਵੀ ਬਚਨ ਕੀਤਾ ਹੋਇਆ, ਵਾਅਦਾ ਕੀਤਾ ਹੋਇਆ ਵੀ ਇਹ ਮੈਂ ਨਹੀਂ ਵਿਸਾਰ ਸਕਦਾ।
ਹੁਣ ਗੁਰਮੁਖ ਪਿਆਰਿਓ, ਜਿੰਨਾ ਧਨ ਇਕੱਠਾ ਕੀਤਾ ਸੀ ਨਾ ਭੂਮੀ ਚੋਰ ਨੇ, ਸਾਰਾ ਬੰਨਿਆ ਬਣਾਇਆ, ਉੱਥੇ ਹੀ ਛੱਡ ਦਿੱਤਾ।
ਗੁਰਮੁਖ ਪਿਆਰਿਓ, ਜਿੰਨਾ ਧਨ ਇਕੱਠਾ ਕੀਤਾ ਸੀ ਚੋਰ ਨੇ ਸਾਰਾ ਬੰਨਿਆ ਬਣਾਇਆ, ਉੱਥੇ ਹੀ ਛੱਡ ਦਿੱਤਾ।
ਉੱਥੇ ਹੀ ਛੱਡ ਕੇ ਭੂਮੀਆਂ ਚੋਰ ਵਾਪਸ ਚਲਿਆ ਗਿਆ, ਆਪਣੇ ਘਰੇ ਬੈਠਾ।
ਉੱਥੇ ਹੀ ਛੱਡ ਕੇ ਚੋਰ ਵਾਪਸ ਚਲਿਆ ਗਿਆ, ਆਪਣੇ ਘਰੇ ਬੈਠਾ।
ਸਵੇਰ ਹੁੰਦੀ ਹੈ ਜੀ, ਪਤਾ ਲੱਗਦਾ ਵੀ ਚੋਰ ਆਇਆ, ਚੋਰੀ ਵੀ ਕੀਤੀ, ਸਾਰਾ ਕੁਛ ਬੰਨ੍ਹ ਲਿਆ, ਵੀ ਸਮਾਨ ਚੁੱਕ ਕੇ, ਗਹਿਣੇ ਚੁੱਕ ਕੇ ਲੈ ਕੇ ਕਿਉਂ ਨਹੀਂ ਗਿਆ?
ਸਵੇਰ ਹੁੰਦੀ ਹੈ ਜੀ, ਪਤਾ ਲੱਗਦਾ ਵੀ ਚੋਰ ਆਇਆ, ਚੋਰੀ ਵੀ ਕੀਤੀ, ਸਾਰਾ ਕੁਝ ਬੰਨ ਲਿਆ, ਸਮਾਨ ਚੁੱਕ ਕੇ, ਗਹਿਣੇ ਚੁੱਕ ਕੇ ਲੈ ਕੇ ਕਿਉਂ ਨਹੀਂ ਗਿਆ?
ਹੁਣ ਗੁਰਮੁਖ ਪਿਆਰਿਓ, ਜਿੰਨੇ ਇਲਾਕੇ ਦੇ ਚੋਰ ਸੀ ਸਾਰੇ ਇਕੱਠੇ ਕਰ ਲਏ।
ਗੁਰਮੁਖ ਪਿਆਰਿਓ, ਜਿੰਨੇ ਇਲਾਕੇ ਦੇ ਚੋਰ ਸੀ ਸਾਰੇ ਇਕੱਠੇ ਕਰ ਲਏ, ਪਤਾ ਹੀ ਹੁੰਦਾ
ਪਤਾ ਹੀ ਹੁੰਦਾ ਥਾਣਿਆਂ ਦੇ ਵਿੱਚ ਪ੍ਰਸ਼ਾਸਨ ਨੂੰ ਪਤਾ ਹੀ ਹੁੰਦਾ ਵੀ ਚੋਰ ਫਲਾਨਾ ਕਿਹੜਾ, ਕਿਹੜਾ ਚੋਰੀ ਕਰ ਸਕਦਾ, ਕਿਹੜਾ ਬੰਦਾ ਕਾਤਲ ਹੈ, ਇਹਨਾਂ ਨੂੰ ਸਾਰਾ ਇਹਨਾਂ ਦੇ ਕੋਲ ਡਾਟਾ ਹੁੰਦਾ।
ਥਾਣਿਆਂ ਦੇ ਵਿੱਚ ਪ੍ਰਸ਼ਾਸਨ ਨੂੰ ਪਤਾ ਹੀ ਹੁੰਦਾ ਵੀ ਚੋਰ ਫਲਾਨਾ ਕਿਹੜਾ, ਕਿਹੜਾ ਚੋਰੀ ਕਰ ਸਕਦਾ, ਕਿਹੜਾ ਬੰਦਾ ਕਾਤਲ ਹੈ, ਇਹਨਾਂ ਨੂੰ ਸਾਰਾ ਇਹਨਾਂ ਦੇ ਕੋਲ ਡਾਟਾ ਹੁੰਦਾ।
ਹੁਣ ਜਿੰਨੇ ਚੋਰ ਸੀ ਗੁਰਮੁਖ ਪਿਆਰੇ, ਉਹ ਸਾਰੇ ਚੁੱਕ ਲਏ।
ਚੋਰ ਸੀ ਗੁਰਮੁਖ ਪਿਆਰੇ ਸਾਰੇ ਚੁੱਕ ਲਏ।
ਪੁੱਛ ਗਿੱਛ ਕੀਤੀ ਜਾ ਰਹੀ ਹੈ, ਹਾਂ ਓਏ ਦੱਸ, ਤੈਂ ਚੋਰੀ ਕੀਤੀ ਹੈ?
ਹਾਂ ਉਹ ਦੱਸ, ਤੈਂ ਚੋਰੀ ਕੀਤੀ ਹੈ?
ਨਾ ਜੀ ਮੈਂ ਨਹੀਂ ਕੀਤੀ, ਮਾਰ ਪੈ ਰਹੀ ਹੈ।
ਨਾ ਜੀ ਮੈਂ ਨਹੀਂ ਮਾਰ ਪੈ ਰਹੀ।
ਹੁਣ ਗੁਰਮੁਖ ਪਿਆਰਿਓ, ਭੂਮੀਆਂ ਚੋਰ ਘਰੇ ਬੈਠਾ ਸੋਚਦੇ
ਗੁਰਮੁਖ ਪਿਆਰਿਓ, ਚੋਰ ਘਰੇ ਬੈਠਾ ਸੋਚਦੇ
ਵੀ ਜਿਹੜੀ ਮਾਰ ਪੈ ਰਹੀ ਹੈ, ਵੀ ਪੈ ਤਾਂ ਮੇਰੇ ਕਰਕੇ ਰਹੀ ਹੈ ਨਾ, ਵੀ ਬਾਬੇ ਨਾਨਕ ਨੇ ਕਿਹਾ ਸੀ ਵੀ ਗਰੀਬ ਮਾਰ ਨਹੀਂ ਕਰਨੀ,
ਜਿਹੜੀ ਮਾਰ ਪੈ ਰਹੀ ਹੈ, ਪੈ ਤਾਂ ਮੇਰੇ ਕਰਕੇ ਰਹੀ ਹੈ ਨਾ, ਵੀ ਬਾਬੇ ਨਾਨਕ ਨੇ ਕਿਹਾ ਸੀ ਗਰੀਬ ਮਾਰ ਨਹੀਂ ਕਰਨੀ,
ਕਿਸੇ ਗਰੀਬ ਨੂੰ ਮਾਰਨਾ ਨਹੀਂ ਹੈ।
ਕਿਸੇ ਗਰੀਬ ਨੂੰ ਮਾਰਨਾ ਨਹੀਂ ਹੈ।
ਤੇ ਹੁਣ ਗੁਰਮੁਖ ਪਿਆਰੇ, ਬਾਬੇ ਨਾਨਕ ਦੇ ਬਚਨ ਨੇ ਐਸਾ ਅਸਰ ਕੀਤਾ ਤੇ ਘਰੋਂ ਚੱਲਿਆ, ਰਾਜੇ ਦੇ ਮਹਿਲਾਂ ਦੇ ਵਿੱਚ ਗਿਆ, ਜਾ ਕੇ ਸਿੱਧਾ ਕਹਿੰਦਾ, ਦੇਖੋ ਜੀ ਇਹ ਚੋਰ ਨਹੀਂ, ਚੋਰ ਬੋਲੋ ਮੈਂ ਆ।
ਤੇ ਹੁਣ ਗੁਰਮੁਖ ਪਿਆਰੇ, ਬਾਬੇ ਨਾਨਕ ਦੇ ਬਚਨ ਨੇ ਐਸਾ ਅਸਰ ਕੀਤਾ ਤੇ ਘਰੋਂ ਚੱਲਿਆ, ਰਾਜੇ ਦੇ ਮਹਿਲਾਂ ਦੇ ਵਿੱਚ ਗਿਆ, ਜਾ ਕੇ ਸਿੱਧਾ ਕਹਿੰਦਾ, ਦੇਖੋ ਜੀ ਇਹ ਚੋਰ ਨਹੀਂ, ਚੋਰ ਬੋਲੋ ਨਹੀਂ ਆ।
ਫਿਰ ਸੱਚ ਬੋਲਦਾ।
ਸੱਚ ਬੋਲਦਾ।
ਉਹ ਕਹਿੰਦੇ ਇਹ ਕਿਵੇਂ ਹੋ ਸਕਦਾ ਵੀ ਚੋਰ ਤੇ ਆਪਣੇ ਆਪ ਨੂੰ ਕਦੇ ਕਹਿੰਦੇ ਹੀ ਨਹੀਂ ਵੀ ਚੋਰ ਆ ਮੈਂ।
ਕਹਿੰਦੇ ਇਹ ਕਿਵੇਂ ਹੋ ਸਕਦਾ ਵੀ ਚੋਰ ਤੇ ਆਪਣੇ ਆਪ ਨੂੰ ਕਦੇ ਕਹਿੰਦੇ ਹੀ ਨਹੀਂ ਵੀ ਚੋਰ ਆ ਮੈਂ।
ਕਹਿੰਦਾ ਨਾ ਜੀ, ਚੋਰ ਤੇ ਮੈਂ ਹੀ ਆ।
ਕਹਿੰਦਾ ਨਾ ਜੀ, ਚੋਰ ਤੇ ਮੈਂ ਆ।
ਕਹਿੰਦੇ ਤੁਸੀਂ ਆਪਣੇ ਪਹਿਰੇਦਾਰਾਂ ਨੂੰ ਪੁੱਛੋ ਵੀ ਇਹ ਬੰਦਾ ਆਇਆ ਸੀ?
ਆਪਣੇ ਪਹਿਰੇਦਾਰਾਂ ਨੂੰ ਪੁੱਛੋ ਵੀ ਇਹ ਬੰਦਾ ਆਇਆ ਸੀ?
ਛਾਣਬੀਣ ਹੋਈ ਜੀ, ਕਹਿੰਦੇ ਹਾਂ ਆਇਆ ਸੀ।
ਛਾਣਬੀਣ ਹੋਈ, ਹਾਂ ਆਇਆ ਸੀ।
ਕਹਿੰਦੇ ਕੀ ਕਿਹਾ ਸੀ? ਕਹਿੰਦੇ ਜੀ ਇਹਨੇ ਕਿਹਾ ਸੀ ਮੈਂ ਚੋਰ ਹਾਂ, ਅਸੀਂ ਲੰਘਾਤਾ ਤੁਹਾਤੋਂ ਡਰਦਿਆਂ ਹੋਇਆਂ
ਕੀ ਕਿਹਾ ਸੀ? ਕਹਿੰਦੇ ਜੀ ਇਹਨੇ ਕਿਹਾ ਸੀ ਅਸੀਂ ਲੰਘਾਤਾ ਡਰਦਿਆਂ ਹੋਇਆਂ
ਵੀ ਸਾਡੀ ਕਿਤੇ ਛੁੱਟੀ ਨਾ ਹੋ ਜੇ।
ਸਾਡੀ ਨਾ ਹੋ ਜੇ।
ਫਿਰ ਤੇ ਇਹ ਸਮਾਨ ਕਿਉਂ ਛੱਡ ਦਿੱਤਾ?
ਫਿਰ ਤੇ ਇਹ ਸਮਾਨ ਕਿਉਂ ਛੱਡ ਦਿੱਤਾ?
ਕਹਿੰਦਾ ਜੀ ਅਸਲ ਦੇ ਵਿੱਚ ਸਮਾਨ ਮੈਂ ਤਾਂ ਛੱਡ ਦਿੱਤਾ ਵੀ ਮੈਂ ਬਾਬੇ ਨਾਨਕ ਤੋਂ ਸਿੱਖੀ ਧਾਰਨ ਕੀਤੀ ਹੈ, ਉਪਦੇਸ਼ ਲਿਆ ਹੈ।
ਕਹਿੰਦਾ ਜੀ ਅਸਲ ਦੇ ਵਿੱਚ ਸਮਾਨ ਮੈਂ ਤਾਂ ਛੱਡ ਦਿੱਤਾ ਮੈਂ ਬਾਬੇ ਨਾਨਕ ਤੋਂ ਸਿੱਖੀ ਧਾਰਨ ਲਿਆ ਹੈ।
ਮੇਰੇ ਬਾਬੇ ਨਾਨਕ ਨੇ ਕਿਹਾ ਸੀਗਾ ਗਰੀਬ ਮਾਰ ਨਹੀਂ ਕਰਨੀ, ਕਿਸੇ ਦੇ ਘਰ ਦਾ ਖਾ ਕੇ ਨਮਕ ਹਰਾਮੀ ਨਹੀਂ ਹੋਣਾ।
ਮੇਰੇ ਬਾਬੇ ਨਾਨਕ ਨੇ ਕਿਹਾ ਸੀਗਾ, ਗਰੀਬ ਮਾਰ ਨਹੀਂ ਕਰਨੀ, ਕਿਸੇ ਦੇ ਘਰ ਦਾ ਖਾ ਕੇ ਵੀ ਨਹੀਂ ਹੋਣਾ,
ਤੇ ਮੈਂ ਤੁਹਾਡੇ ਘਰ ਦੇ ਵਿੱਚੋਂ ਥੋੜ੍ਹਾ ਜਿਹਾ ਨਮਕ ਖਾ ਲਿਆ, ਮੇਰੇ ਯਾਦ ਆ ਗਿਆ ਬਾਬੇ ਦਾ ਬਚਨ ਤੇ ਮੈਂ ਸਾਰਾ ਕੁਝ ਛੱਡ ਕੇ ਚਲਿਆ ਗਿਆ।
ਤੇ ਮੈਂ ਤੁਹਾਡੇ ਘਰ ਦੇ ਵਿੱਚੋਂ ਥੋੜ੍ਹਾ ਜਿਹਾ ਨਮਕ ਖਾ ਲਿਆ, ਯਾਦ ਆ ਗਿਆ ਬਾਬੇ ਦਾ ਬਚਨ, ਤੇ ਮੈਂ ਸਾਰਾ ਕੁਝ ਛੱਡ ਕੇ ਫਿਰ ਮਾਰ ਪੈ ਰਹੀ ਸੀ, ਮਾਰ ਵੀ ਸਹਿ ਗਰੀਬ ਮਾਰ ਹੋ ਰਹੀ ਹੈ, ਭਾਵੇਂ ਮਾੜਾ ਕਰਮ ਮੈਂ ਨਹੀਂ ਕੀਤਾ ਪਰ ਮਾਰ ਮੇਰੇ ਕਰਕੇ ਪੈਂਦੀ ਆ ਨਾ,
ਫਿਰ ਮਾਰ ਪੈ ਰਹੀ ਸੀ, ਮੈਥੋਂ ਮਾਰ ਵੀ ਸਹਿ ਨਹੀਂ ਹੋਈ, ਗਰੀਬ ਮਾਰ ਹੋ ਰਹੀ ਹੈ, ਭਾਵੇਂ ਮਾੜਾ ਕਰਮ ਮੈਂ ਨਹੀਂ ਕੀਤਾ ਪਰ ਮਾਰ ਤੇ ਮੇਰੇ ਕਰਕੇ ਪੈਂਦੀ ਆ ਨਾ। ਇਸੇ ਕਰਕੇ ਮੈਂ ਪੇਸ਼ ਹੋਣ ਵਾਸਤੇ ਤੁਹਾਡੇ ਕੋਲੇ ਆਇਆ।
ਇਸੇ ਕਰਕੇ ਮੈਂ ਪੇਸ਼ ਹੋਣ ਵਾਸਤੇ ਤੁਹਾਡੇ ਕੋਲੇ ਆਇਆ।
ਗੁਰਮੁਖ ਪਿਆਰਿਓ, ਗੱਲ ਤੇ ਬਚਨ ਦੀ ਆ ਨਾ, ਬਚਨ ਕਿਤੇ ਕਮਾ ਲਈਏ ਅਸੀਂ ਗੁਰਬਾਣੀ ਦਾ।
ਗੁਰਮੁਖ ਪਿਆਰਿਓ, ਗੱਲ ਤੇ ਬਚਨ ਦੀ ਆ ਨਾ, ਬਚਨ ਕਮਾ ਲਈਏ ਅਸੀਂ ਗੁਰਬਾਣੀ ਦਾ।
ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ।
ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ।
ਗੱਲ ਤੇ ਬਚਨ ਕਮਾਉਣ ਦੀ ਹੈ।
ਗੱਲ ਤੇ ਬਚਨ ਕਮਾਉਣ ਦੀ ਹੈ।
ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਏ ਨਾ ਸਾਕੈ ਜਾਲੇ।
ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਇ ਸਾਕੈ ਜਾਲੇ।
ਕਿਤੇ ਬਚਨ ਗੁਰੂ ਦਾ, ਸ਼ਬਦ ਗੁਰੂ ਦਾ ਸਾਡੇ ਹਿਰਦੇ 'ਚ ਧਾਰਨ ਹੋ ਜੇ, ਅਸੀਂ ਗੁਰੂ ਦੇ ਬਚਨ ਨੂੰ ਕਮਾ ਲਈਏ, ਸੱਚੀ ਸਾਡੀ ਜ਼ਿੰਦਗੀ ਦੇ ਬੇੜੇ ਪਾਰ ਹੋ ਜਾਣਗੇ।
ਬਚਨ ਗੁਰੂ ਦਾ, ਸ਼ਬਦ ਗੁਰੂ ਦਾ ਸਾਡੇ ਹਿਰਦੇ 'ਚ ਧਾਰਨ ਹੋ ਜੇ, ਅਸੀਂ ਕਮਾ ਲਈਏ, ਸੱਚੀ ਸਾਡੀ ਜ਼ਿੰਦਗੀ ਦੇ ਬੇੜੇ ਪਾਰ ਹੋ ਜਾਣ।